ਜਦੋਂ ਹਰ ਸਾਲ ਮੀਂਹ ਪੈਂਦਾ, ਪਿੰਡ ਵਡਾਲਾ ਜੌਹਲ ਦਾ ਛੱਪੜ ਹੜ੍ਹ ਦਾ ਰੂਪ ਧਾਰਨ ਕਰ ਲੈਂਦਾ। ਜਿਨ੍ਹਾਂ ਵੇਖਿਆ ਨਹੀਂ ਬਿਆਸ ਦਰਿਆ ਨੂੰ, ਉਹ ਵੀ ਵੇਖ ਲਏ ਵਡਾਲਾ ਜੌਹਲ ਦੇ ਛੱਪੜ ਨੂੰ। ਹਲਕਾ ਜੰਡਿਆਲਾ ਗੁਰੂ ਦੇ ਅਧੀਨ ਪੈਂਦਾ ਪਿੰਡ ਵਡਾਲਾ ਜੌਹਲ ਦੇ ਲੋਕ ਨਰਕ ਦਾ ਜੀਵਨ ਬਤੀਤ ਕਰ ਰਹੇ ਹਨ। ਪਿੰਡ ਵਡਾਲਾ ਜੌਹਲ ਦੇ ਛੱਪੜ ਬਹੁਤ ਹੀ ਮੰਦਾ ਹਾਲ, ਛੱਪੜ ਦੀ ਗੰਦਗੀ ਵਾਲਾ ਪਾਣੀ ਲੋਕਾਂ ਘਰਾਂ ਵੜ ਗਿਆ। ਕਿੱਥੋਂ ਤੱਕ ਕਿ ਲੋਕਾਂ ਨੂੰ ਕੰਮਕਾਜ ਜਾਣ ਲਈ ਅਤੇ ਛੋਟੇ-ਛੋਟੇ ਬੱਚਿਆਂ ਨੂੰ ਘਰ ਬਾਹਰ ਨਿਕਲਣਾ ਔਖਾ ਹੋ ਗਿਆ। ਅਤੇ ਪਿੰਡ ਵਡਾਲਾ ਜੌਹਲ ਦੇ ਲੋਕਾਂ ਨੇ ਦੋਸ਼ ਲਾਇਆ ਕਿ ਜਦੋਂ ਆਮ ਪਾਰਟੀ ਦੀ ਸਰਕਾਰ ਬਣੀ ਹੈ, ਅਜੇ ਤੱਕ ਇਸ ਛੱਪੜ ਵੱਲ ਕਿਸੇ ਦਾ ਧਿਆਨ, ਸਾਡੀਆਂ ਕੀਮਤੀ ਵੋਟਾਂ ਲੈ ਲੈਂਦੇ ਲੀਡਰ ਅਤੇ ਮੋਹਤਬਰਾਂ ਨੇ ਇਸ ਪਿੰਡ ਦੇ ਛੱਪੜ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਅਤੇ ਨਾ ਹੀ ਅਜੇ ਤੱਕ ਪਿੰਡ ਵਡਾਲਾ ਜੌਹਲ ਦੇ ਛੱਪੜ ਦਾ ਨਿਕਾਸ ਨਹੀਂ ਹੋਇਆ। ਅਤੇ ਪਿੰਡ ਲੋਕਾਂ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਕੋਲੋਂ ਮੰਗ ਹੈ ਕਿ ਪਹਿਲ ਆਧਾਰ ਨਾਲ ਛੱਪੜ ਦੇ ਪਾਣੀ ਦਾ ਨਿਕਾਸ ਕੀਤਾ ਜਾਵੇ ਅਤੇ ਸਾਰਾ ਪਾਣੀ ਕੱਢ ਕੇ ਛੱਪੜ ਪੱਕਾ ਬਣਾਇਆ ਜਾਵੇ, ਤਾਂ ਜੋ ਕੋਈ ਜਾਨੀ ਨੁਕਸਾਨ ਹੋਣ ਤੋਂ ਬਚ ਹੋ ਸਕੇ। ਪਿੰਡ ਵਡਾਲਾ ਜੌਹਲ ਦੇ ਭੁਪਿੰਦਰ ਸਿੰਘ ਅਤੇ ਪ੍ਰਧਾਨ ਦਿਲਬਾਗ ਸਿੰਘ ਬਾਗਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ, ਕਾਫੀ ਲੰਮੇ ਸਮੇਂ ਤੋਂ ਛੱਪੜ ਨਿਕਾਸ ਨਹੀਂ ਹੋਇਆ। ਜਦੋਂ ਮੀਂਹ ਪੈਂਦਾ ਹੈ ਤਾਂ ਛੱਪੜ ਵੱਡਾ ਹੜ੍ਹ ਦਾ ਰੂਪ ਧਾਰਨ ਕਰ ਲੈਂਦਾ ਹੈ। ਨਜ਼ਦੀਕੀ ਘਰਾਂ ਵਾਲਿਆਂ ਦਾ ਨੁਕਸਾਨ ਕਰ ਹੁੰਦਾ ਹੈ ਅਤੇ ਪਰੇਸ਼ਾਨੀ ਸਾਹਮਣਾ ਕਰਨਾ ਪੈਂਦਾ ਹੈ। ਇਸ ਮੌਕੇ ਤੇ ਭੁਪਿੰਦਰ ਸਿੰਘ, ਪ੍ਰਧਾਨ ਦਿਲਬਾਗ ਸਿੰਘ ਬਾਗਾ, ਸੁਖਦੇਵ ਸਿੰਘ ਕਾਕੂ, ਜੋਗਿੰਦਰ ਸਿੰਘ, ਮੰਗਲ ਸਿੰਘ ਪੱਪਵਾਲਾ, ਹਰਨੇਕ ਸਿੰਘ, ਅਵਤਾਰ ਸਿੰਘ ਬੱਬੂ, ਕੁਲਵੰਤ ਸਿੰਘ, ਗੁਰਦੇਵ ਸਿੰਘ, ਜੱਗਾ ਸਿੰਘ, ਜਗਰੋਸ਼ਨ ਸਿੰਘ ਹੋ ਆਦਿ ਹਾਜ਼ਰ ਸਨ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਛਿੰਦਾ ਦੀ ਵਿਸ਼ੇਸ਼ ਰਿਪੋਰਟ।
ਵੀਰ ਜੀ ਆਪਣਾ ਜੀ?
ਮੇਰਾ ਨਾਮ ਦਿਲਬਾਗ ਸਿੰਘ ਵਡਾਲਾ ਜੌਹਲ ਜੀ।
ਇਹ ਕੀ ਸਮੱਸਿਆ ਛੱਪੜ ਦੀ ਜੀ?
ਸਮੱਸਿਆ ਵੀਰ ਜੀ ਵੇਖੋ ਕਿ ਜੋ ਛੱਪੜਿਆਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ, ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਗਿਆ, ਗੰਦਾ ਪਾਣੀ ਆ, ਗੰਦੇ ਪਾਣੀ ਨਾਲ ਲੋਕਾਂ ਨੂੰ ਬਿਮਾਰੀਆਂ ਲੱਗਣਗੀਆਂ, ਡੈਂਗੂ ਫੈਲੂਗਾ। ਇਹ ਛੱਪੜ ਵੱਲ ਕੋਈ ਧਿਆਨ ਨਹੀਂ ਦੇ ਰਿਹਾ ਜੀ। ਬੜਾ ਚਿਰ ਹੋ ਗਿਆ, ਛੱਪੜ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਅੱਜ ਪਿੰਡ ਡੁੱਬਿਆ ਪਿਆ ਛੱਪੜ ਸਾਡਾ ਜੀ, ਵਡਾਲਾ ਜੌਹਲ, ਇਹ ਛੱਪੜ ਦੀ ਵਜ੍ਹਾ ਨਾਲ।
ਇਸ ਸੰਬੰਧ 'ਚ ਕੋਈ ਜਾਂਚ ਕਰਨ ਆਇਆ ਕੋਈ ਅਧਿਕਾਰੀ ਕੋਈ ਜਾਂਚ?
ਅਧਿਕਾਰੀ ਤੇ ਬਹੁਤ ਜ਼ਿਆਦਾ ਆਉਂਦੇ ਆ ਛੱਪੜ ਨੂੰ ਵੇਖਣ ਲਈ, ਪਰ ਇਹ ਸਿਰਫ ਛੱਪੜ ਨੂੰ ਵੇਖਿਆ ਜਾਂਦਾ ਵਾ, ਕੰਮ ਇਹ ਤੇ ਕੋਈ ਨਹੀਂ ਕੀਤਾ ਜਾਂਦਾ। ਖਾਨਾ ਪੂਰਤੀ ਕੀਤੀ ਜਾਂਦੀ ਹੈ ਕਿ ਛੱਪੜ ਨੂੰ ਅਸੀਂ ਸਫਾਈ ਕਰਾ ਦਾਂਗੇ, ਉਹ ਕਰਾ ਦਾਂਗੇ, ਜੇ ਕਰਾ ਦਾਂਗੇ, ਪਰ ਇਸ ਛੱਪੜ ਦੀ ਕੋਈ ਸਫਾਈ ਨਹੀਂ ਹੋ ਰਹੀ, ਕੋਈ ਕੰਮ ਨਹੀਂ ਹੋ ਰਿਹਾ। ਲਾਗੇ ਲਾਗੇ ਚਾਰ ਚੁਫੇਰੇ ਕੈਮਰਾ ਮਾਰ ਕੇ ਵੇਖੋ, ਸਾਰੇ ਘਰ ਛੱਪੜ ਦੇ ਡੁੱਬੇ ਪਏ ਆ। ਉਹਨਾਂ ਦਾ ਬਹੁਤ ਜੀਣਾ ਮੁਸ਼ਕਲ ਹੋ ਚੁੱਕਾ ਲੋਕਾਂ ਦਾ ਇਹ ਛੱਪੜ ਦੇ ਨਾਲ।
ਹਾਂਜੀ, ਕੀ ਨਾਂ ਸਾਹਿਬ ਜੀ ਆਪਣਾ ਜੀ?
ਭੁਪਿੰਦਰ ਸਿੰਘ।
ਇਹ ਕੀ ਸਮੱਸਿਆ ਜੀ?
ਸਮੱਸਿਆ ਵੇਖੋ ਵੀ ਅਸੀਂ ਆਉਣ ਜਾਣ ਕੋਲ ਬੱਚੇ ਦੋਵੇਂ ਘਰ, ਹਵੇਲੀ ਵੀ ਡੁੱਬੀ, ਘਰ ਵੀ ਡੁੱਬਿਆ ਪਿਆ। ਨਾ ਅਸੀਂ ਉੱਧਰ ਜਾ ਸਕਦੇ, ਨਾ ਇੱਧਰ ਜਾ ਸਕਦੇ, ਪਾਣੀ ਦੇ ਵਿੱਚ ਖਲੋਤੇ ਆਂ ਇਸ ਵੇਲੇ।
ਤੇ ਬੋਲਦਾ ਕੋਈ ਨਹੀਂ ਆ, ਸਾਰੇ ਪਿੰਡ ਨੂੰ ਪਤਾ ਵੀ ਛੱਪੜ ਦਾ ਮੰਦਾ ਹਾਲ ਹੈ। ਵੇਖੋ ਉੱਧਰ ਆ ਪੂਰੀ ਠੱਠੀ ਡੁੱਬੀ ਪਈ ਹੈ ਪਾਣੀ ਨਾਲ, ਲੋਕਾਂ ਦੇ ਘਰਾਂ 'ਚ ਪਾਣੀ ਵੜਿਆ ਤੇ ਇੱਧਰ ਵੀ ਪਾਣੀ ਛੱਪੜ ਦਾ ਪੂਰਾ ਹੀ ਜਾਮ ਹੈ, ਕਿਸੇ ਬੰਨੇ ਨਿਕਲ ਰਿਹਾ ਪਾਣੀ। ਤੇ ਇਹਦਾ ਮਸਲਾ ਹੱਲ ਕੀਤਾ ਜਾਵੇ ਕਿਸੇ ਨਾ ਕਿਸੇ ਪਾਰਟੀ ਦੇ ਬਾਈ ਤੋਂ ਉੱਠ ਕੇ।
ਇਸ ਸੰਬੰਧੀ ਕੋਈ ਅਧਿਕਾਰੀ ਕੋਈ ਵੇਖਣ ਆਇਆ ਕੋਈ ਛੱਪੜ ਬਾਰੇ ਜੀ?
ਅਧਿਕਾਰੀ ਤੇ ਬਥੇਰੇ ਆਉਂਦੇ ਵੇਖਣ ਵਾਲੇ ਤੇ, ਪਰ ਉਹ ਖਾਨਾ ਪੂਰਤੀ ਕਰਕੇ ਚਲੇ ਜਾਂਦੇ ਸਭ ਕੁਝ, ਮੁੜ ਕੇ
ਹਾਂਜੀ।
ਕੰਮ ਕੋਈ ਨਹੀਂ ਕਰਦਾ।
ਕੰਮ ਕਰਦਾ ਕੋਈ ਨਹੀਂ। ਮੰਗ ਹੋਈ ਹੈ ਵੀ ਇੱਥੇ ਸਾਨੂੰ ਸਹੂਲਤ ਦਿੱਤੀ ਜਾਵੇ, ਛੱਪੜ ਦਾ ਪਾਣੀ ਨਿਕਾਸ ਕੀਤਾ ਜਾਵੇ ਕਿਸੇ ਨਾ ਕਿਸੇ ਬੰਨੇ।
ਪਾਣੀ ਦਾ ਨਿਕਾਸ ਹੋਵੇ।
ਇਹਦਾ ਜਲਦੀ ਤੋਂ ਜਲਦੀ, ਇਹ ਤਾਂ ਸਭ ਤੋਂ ਪਹਿਲਾਂ ਕੋਈ ਕੰਮ ਸਾਰੇ ਰੋਕ ਕੇ ਛੱਪੜ ਦਾ ਕੰਮ ਕੀਤਾ ਜਾਵੇ।
ਗਲੀਆਂ ਗੁਲੀਆਂ ਦੇ ਕੰਮ ਰੋਕਣ, ਛੱਪੜ ਦਾ ਕਰਨ ਪਹਿਲੋਂ।
ਗਲੀਆਂ ਦੇ ਛੱਪੜ ਦਾ ਕੰਮ ਕਰੋ, ਕੋਈ ਗਲੀ ਨਾ ਬਣਾਓ, ਕੁਛ ਨਾ ਕਰੋ, ਛੱਪੜ ਦਾ ਕੰਮ ਕਰੋ ਪਹਿਲਾਂ।
ਓਕੇ।